ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Channel Punjabi ਤੇ ਮੈਂ ਹਾਂ ਤੁਹਾਡੇ ਨਾਲ ਸਵਾਤੀ ਗੁਪਤਾ। ਸੋ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਆਪਣੇ ਸਾਬਕਾ ਸਲਾਹਕਾਰ ਐਲੋਨ ਮਸਕ ਲਈ ਦੇਸ਼ ਨਿਕਾਲਾ ਦੀ ਚੇਤਾਵਨੀ ਜਾਰੀ ਕੀਤੀ ਹੈ ਤੇ ਕਿਹਾ ਕਿ ਤਕਨੀਕੀ ਮੁਗਲ ਨੂੰ ਦੁਕਾਨ ਬੰਦ ਕਰਕੇ ਦੱਖਣੀ ਅਫਰੀਕਾ ਵਾਪਸ ਘਰ ਜਾਣ ਦੀ ਜ਼ਰੂਰਤ ਪੈ ਸਕਦੀ ਹੈ।
ਰਾਸ਼ਟਰਪਤੀ ਟਰੰਪ ਚਾਹੁੰਦੇ ਹਨ ਕਿ ਇੱਕ ਵੱਡਾ ਸੁੰਦਰ ਬਿੱਲ ਉਹਨਾਂ ਦੇ ਪਹਿਲੇ ਕਾਰਜਕਾਲ ਦੇ ਟੈਕਸ ਕਟੌਤੀਆਂ ਨੂੰ ਚਾਰ ਪੁਆਇੰਟ ਪੰਜ ਟ੍ਰਿਲੀਅਨ ਡਾਲਰ ਤੱਕ ਵਧਾਏ, ਫੌਜੀ ਖਰਚ ਨੂੰ ਵਧਾਏ ਅਤੇ ਬੇਮਿਸਾਲ ਸਮੂਹਿਕ ਦੇਸ਼ ਨਿਕਾਲੇ ਅਤੇ ਸਰਹੱਦੀ ਸੁਰੱਖਿਆ ਲਈ ਉਹਨਾਂ ਦੀਆਂ ਯੋਜਨਾਵਾਂ ਨੂੰ ਫੰਡ ਦੇਵੇ। ਜਿਵੇਂ ਕਿ ਅਮਰੀਕੀ ਸੈਨੇਟ ਵਾਈਟ ਹਾਊਸ ਦੇ ਵਿਸ਼ਾਲ ਟੈਕਸ ਅਤੇ ਇਮੀਗ੍ਰੇਸ਼ਨ ਏਜੰਡੇ ਤੇ VOTING ਦੇ ਨੇੜੇ ਪਹੁੰਚ ਰਿਹਾ, ਤਕਨੀਕੀ ਅਰਬਪਤੀ ਐਲੋਨ ਮਸਕ ਨੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਪ੍ਰਮੁੱਖ ਖਰਚ ਬਿੱਲ ਇੱਕ ਵੱਡਾ ਸੁੰਦਰ ਬਿੱਲ ਦੀ ਆਪਣੀ ਆਲੋਚਨਾ ਨੂੰ ਮੁੜ ਸੁਰਜੀਤ ਕੀਤਾ ਹੈ ਅਤੇ ਉਹਨਾਂ ਕਾਨੂੰਨ ਸਾਜ਼ਾਂ ਨੂੰ ਹਟਾਉਣ ਦੀ ਧਮਕੀ ਦਿੱਤੀ ਹੈ ਜੋ ਇਸ ਅਪ੍ਰਸਿੱਧ ਪੈਕੇਜ ਦਾ ਸਮਰਥਨ ਕਰਦੇ ਹਨ, ਜਿਸ ਨਾਲ ਸਮਾਜਿਕ ਭਲਾਈ ਪ੍ਰੋਗਰਾਮਾਂ ਨੂੰ ਘਟਾਉਣ ਅਤੇ ਰਾਸ਼ਟਰੀ ਕਰਜ਼ੇ ਵਿੱਚ ਤਿੰਨ ਟ੍ਰਿਲੀਅਨ ਡਾਲਰ ਦਾ ਵਾਧਾ ਹੋਣ ਦੀ ਉਮੀਦ ਹੈ। ਅਮਰੀਕੀ ਸੈਨੇਟ ਵਿੱਚ ਕਾਨੂੰਨਸਾਜ਼ ਸੋਮਵਾਰ ਨੂੰ ਸੋਧ ਵੋਟਾਂ ਦੇ ਮੈਰਾਥਨ ਸੈਸ਼ਨ ਵਿੱਚ ਫਸ ਗਏ, ਕਿਉਂਕਿ ਰਿਪਬਲਿਕਨਾਂ ਨੇ ਵੱਡਾ ਸੁੰਦਰ ਬਿੱਲ ਪਾਸ ਕਰਨ ਦੀ ਕੋਸ਼ਿਸ਼ ਕੀਤੀ, ਜੋ ਕਿ ਦੋ ਹਜ਼ਾਰ ਸਤਾਰਾਂ ਵਿੱਚ ਪਾਸ ਕੀਤੇ ਗਏ ਟਰੰਪ ਦੇ ਟੈਕਸ ਕਟੌਤੀਆਂ ਨੂੰ ਵਧਾਏਗਾ। ਕਾਂਗਰਸ ਦੇ ਹਰ ਮੈਂਬਰ ਜਿਸ ਨੇ ਸਰਕਾਰੀ ਖਰਚਿਆਂ ਨੂੰ ਘਟਾਉਣ ਲਈ ਮੁਹਿੰਮ ਚਲਾਈ ਅਤੇ ਫਿਰ ਤੁਰੰਤ ਇਤਿਹਾਸ ਦੇ ਸਭ ਤੋਂ ਵੱਡੇ ਕਰਜ਼ੇ ਦੇ ਵਾਧੇ ਲਈ ਵੋਟ ਦਿੱਤੀ, ਉਸ ਦਾ ਸਿਰ ਸ਼ਰਮ ਨਾਲ ਝੁਕ ਜਾਣਾ ਚਾਹੀਦਾ ਹੈ। ਐਲੋਨ ਮਸਕ, ਜੋ ਮਈ ਤੱਕ ਟਰੰਪ ਦੇ ਰਾਸ਼ਟਰਪਤੀ ਸਲਾਹਕਾਰ ਸਨ, ਉਹਨਾਂ ਨੇ ਐਕਸ ਤੇ ਇੱਕ ਪੋਸਟ ਵਿੱਚ ਕਿਹਾ ਕਿ ਉਹ ਅਗਲੇ ਸਾਲ ਆਪਣਾ ਪ੍ਰਾਇਮਰੀ ਹਾਰ ਜਾਣਗੇ ਜੇ ਉਹ ਇਸ ਧਰਤੀ ਤੇ ਉਹਨਾਂ ਦਾ ਆਖਰੀ ਕੰਮ ਹੋਇਆ।
ਨਵੀਨਤਮ ਸੈਨੇਟ ਡਰਾਫਟ ਬਿੱਲ ਅਮਰੀਕਾ ਵਿੱਚ ਲੱਖਾਂ ਨੌਕਰੀਆਂ ਨੂੰ ਤਬਾਹ ਕਰ ਦੇਵੇਗਾ ਤੇ ਸਾਡੇ ਦੇਸ਼ ਨੂੰ ਬਹੁਤ ਜ਼ਿਆਦਾ ਰਣਨੀਤਿਕ ਨੁਕਸਾਨ ਪਹੁੰਚਾਏਗਾ, ਜਿਸ ਨੂੰ ਕਿ ਪਹਿਲਾਂ ਫਜ਼ੂਲ ਖਰਚਿਆਂ ਨਾਲ ਭਰੀ ਇੱਕ ਘਿਨਾਉਣੀ ਜਿਹੜੀ ਹੈ ਚੀਜ਼ ਵਜੋਂ ਦਰਸਾਇਆ ਸੀ। ਉਸ ਮਸਕ ਦੇ ਵੱਲੋਂ ਬਿੱਲ ਦੀ ਆਲੋਚਨਾ ਕਰਨ ਦੇ ਨਾਲ ਉਹਨਾਂ ਅਤੇ ਟਰੰਪ ਵਿਚਕਾਰ ਆਨਲਾਈਨ ਝਗੜਾ ਸ਼ੁਰੂ ਹੋ ਗਿਆ। ਦੋਵੇਂ ਆਦਮੀ ਸੋਸ਼ਲ ਮੀਡੀਆ ਖਾਤਿਆਂ ਤੇ ਇੱਕ ਦੂਸਰੇ ਨੂੰ ਨਿਸ਼ਾਨਾ ਬਣਾ ਰਹੇ ਸਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।